ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਅਠਾਰ੍ਹਵੀਂ ਪੌੜੀ ਦੀ ਜਿਹੜੀ ਵਿਚਾਰ ਹੈ ਉਹ ਸ਼ੁਰੂ ਕਰਦੇ ਹਾਂ। ਧਿਆਨ ਦੇ ਨਾਲ ਸਰਵਣ ਕਰਨਾ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਇਸ ਸ੍ਰਿਸ਼ਟੀ ਦੇ ਵਿੱਚ, ਇਸ ਕੁਦਰਤ ਦੇ ਵਿੱਚ ਅਸੰਖ ਮੂਰਖ ਲੋਕ ਹਨ। ਅੰਧ ਘੋਰ, ਅੰਧ ਵਿਸ਼ਵਾਸੀ, ਅੰਧ ਘੋਰ ਦੀ ਜ਼ਿੰਦਗੀ ਬਤੀਤ ਕਰ ਰਹੇ ਹਨ। ਅਸੰਖ ਚੋਰ ਹਰਾਮ ਖੋਰ, ਬੇਅੰਤ ਹੀ ਇੱਥੇ ਚੋਰ ਬਿਰਤੀ ਦੇ ਲੋਕ ਨੇ, ਜਿਹੜੇ ਡਾਕੇ ਮਾਰਦੇ ਆ, ਚੋਰੀਆਂ ਕਰਦੇ ਆ ਤੇ ਹਰਾਮ ਦੀ ਕਮਾਈ, ਕਿਸੇ ਦਾ ਹੱਕ ਖਾਣਾ, ਲੁੱਟਣਾ, ਮਾਰਨਾ, ਤੇ ਇਦਾਂ ਦੇ ਲੋਕ ਵੀ ਇੱਥੇ ਅਣਗਿਣਤ ਹਨ। ਅਸੰਖ ਅਮਰ ਕਰ ਜਾਏ ਜੋਰ। ਇੱਥੇ ਅਣਗਿਣਤ ਲੋਕ ਆਪਣੀ ਤਾਕਤ ਦੀ ਮਿਲੀ ਹੋਈ, ਜਿਵੇਂ ਕੋਈ ਪੋਲੀਟੀਕਲ ਤਾਕਤ ਮਿਲ ਗਈ ਜਾਂ ਕੋਈ ਪ੍ਰਾਪਰਟੀ ਮਿਲ ਗਈ ਜਾਂ ਜ਼ਮੀਨ ਜ਼ਿਆਦਾ ਹੈ, ਉਹਦੇ ਸਿਰ ਦੇ ਉੱਤੇ ਲੋਕਾਂ ਦੇ ਉੱਤੇ ਆਪਣਾ ਹੁਕਮ ਚਲਾ ਕੇ, ਵਧੀਕੀਆਂ ਕਰਕੇ, ਨਜਾਇਜ਼ ਤੌਰ ਤੇ ਆਪਣਾ ਹੁਕਮ ਚਲਾ ਕੇ ਉਹਨਾਂ ਨੂੰ ਦਬਾ ਕੇ ਰੱਖਣ ਦੀ ਕੋਸ਼ਿਸ਼ ਕਰਕੇ ਚਲੇ ਜਾਂਦੇ ਹਨ। ਅਸੰਖ ਗਲਵੱਢ ਹੱਤਿਆ ਕਮਾਹੇ। ਬੇਅੰਤ ਅਣਗਿਣਤ ਲੋਕ ਗਲਵੱਢ, ਗਲਵੱਢ ਨੂੰ ਧਿਆਨ ਦੇ ਵਿੱਚ ਰੱਖਣਾ ਪਊਗਾ, ਇਕੱਠਾ ਸ਼ਬਦ ਹੈ ਗਲਵੱਢ, ਭਾਵ ਬਹੁਵਚਨ ਹੈ ਹਤਿਆਰੇ। ਤੇ ਜੇ ਢੱਡੇ ਨੂੰ ਸਿਹਾਰੀ ਹੁੰਦੀ ਤਾਂ ਇਹਦਾ ਅਰਥ ਬਣਨਾ ਸੀ ਗਲ ਵੱਢ ਕੇ, ਪਰ ਇੱਥੇ ਗਲਵੱਢ ਹੈ ਹਤਿਆਰੇ। ਅਨੇਕਾਂ ਹਤਿਆਰੇ ਇਸ ਸ੍ਰਿਸ਼ਟੀ ਦੇ ਵਿੱਚ ਨੇ ਜਿਹੜੇ ਹੱਤਿਆ ਕਮਾਉਂਦੇ ਰਹਿੰਦੇ ਨੇ ਨਜਾਇਜ਼ ਤੌਰ ਤੇ। ਜਿਹੜੇ ਹੱਤਿਆ ਕਮਾ ਕੇ ਕਮਾਉਂਦੇ ਰਹਿੰਦੇ ਨੇ, ਉਹ ਹੱਤਿਆ ਦੇ ਵਿੱਚ ਗਰੀਬ ਦੀ ਮਜ਼ਦੂਰੀ ਦੱਬ ਲੈਣੀ, ਉਸ ਹੱਤਿਆ ਦੇ ਵਿੱਚ ਅ ਪਾਪ ਦੀ ਪਾਪ ਦੀ ਕਮਾਈ ਕਰਨੀ, ਉਹ ਹੱਤਿਆ ਦੇ ਵਿੱਚ ਜਿਹੜਾ ਹੈ ਧੱਕਾ, ਜ਼ਬਰ, ਜ਼ੁਲਮ ਕਰਨਾ। ਤੇ ਜਿਵੇਂ ਬਾਣੀ ਵਿੱਚ ਆਉਂਦਾ ਨਾ, ਮਾਨਸ ਖਾਣੇ ਕਰੇ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਤੇ ਹੁਣ ਮਾਨਸ ਖਾਣੇ ਕਹਿ ਦਿੱਤਾ ਜਿਹੜੇ ਨਿਵਾਜਾਂ ਕਰਦੇ ਆ, ਤੇ ਇਦਾਂ ਉਹ ਵੀ ਹਤਿਆਰਿਆਂ ਦੇ ਵਿੱਚ ਆ ਜਾਂਦੇ ਆ, ਕਿਉਂਕਿ ਕਿਸੇ ਦੇ ਬੱਚਿਆਂ ਦੇ ਭਵਿੱਖ ਨੂੰ ਖਾਣਾ ਇਹ ਵੀ ਇੱਕ ਹਤਿਆਰੇ ਦਾ ਕੰਮ ਹੈ। ਅਸੰਖ ਪਾਪੀ ਪਾਪ ਕਰ ਜਾਏ। ਅਣਗਿਣਤ ਇੱਥੇ ਪਾਪੀ ਲੋਕ ਨੇ, ਪਾਪ ਬੁੱਧੀ ਦੇ ਮਾਲਕ ਨੇ, ਮਾੜੀ ਸੋਚ ਦੇ ਮਾਲਕ ਨੇ। ਉਹ ਵੀ ਇਦਾਂ ਦੇ ਅਨੇਕਾਂ ਤਰ੍ਹਾਂ ਦੇ ਪਾਪ ਕਰਕੇ ਇੱਥੋਂ ਚਲੇ ਜਾਂਦੇ ਹਨ। ਅਸੰਖ ਕੂੜਿਆਰ ਕੂੜੇ ਫਿਰਾਹੇ। ਅਨੇਕਾਂ ਇੱਥੇ ਝੂਠੇ ਲੋਕ ਨੇ, ਝੂਠ ਬੋਲਦੇ ਆ, ਝੂਠ ਫੈਲਾਉਂਦੇ ਆ, ਝੂਠ ਲਿਖਦੇ ਆ, ਝੂਠ ਦਾ ਪ੍ਰਚਾਰ ਕਰਦੇ ਆ। ਅੱਜ ਸਾਡੀ ਸਿੱਖੀ ਦੇ ਵਿੱਚ ਜਿਹੜਾ ਸਾਡੇ ਕੋਲ ਇਤਿਹਾਸ ਹੈ, ਉਹਨੂੰ ਵੀ ਅਸੀਂ ਝੂਠ ਲਿਖ ਲਿਖ ਕੇ ਮਿਥਿਆਸ ਬਣਾ ਦਿੱਤਾ ਹੈ। ਕਿਉਂਕਿ ਸਾਡੇ ਕੋਲ ਕਸਵੱਟੀ ਹੈ ਗੁਰਬਾਣੀ, ਅਸੀਂ ਉਹਨੂੰ ਛੱਡ ਕੇ ਆਪਣੇ ਕੋਲੋਂ ਕਰਾਮਾਤੀ ਕਹਾਣੀਆਂ ਲਿਖ ਕੇ ਤੇ ਅਨੇਕਾਂ ਤਰ੍ਹਾਂ ਦਾ ਜਿਹੜਾ ਕੂੜ ਹੈ ਉਹ ਸਾਡੇ ਗ੍ਰੰਥਾਂ ਦੇ ਵਿੱਚ ਬਹੁਤ ਜ਼ਿਆਦਾ ਅਸੀਂ ਲਿਖ ਦਿੱਤਾ ਹੈ, ਭਰ ਦਿੱਤਾ ਹੈ। ਅਸੰਖ ਮਲੇਛ ਮਲ ਭਖ ਖਾਹੇ। ਅਣਗਿਣਤ ਲੋਕ ਮਲੇਛ, ਮਲੀਨ ਬੁੱਧੀ ਦੇ ਮਾਲਕ। ਮਲ ਮਲ ਹੁੰਦਾ ਗੰਦਗੀ, ਭਖ ਹੁੰਦਾ ਖਾ ਜਾਣਾ। ਮਲ ਭਖ ਨਾ ਭਖਿਆ ਜਾਣ ਵਾਲਾ ਜਿਹੜਾ ਉਹ ਵੀ ਖਾ ਜਾਂਦੇ ਹਨ। ਭਾਵ ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ, ਗੁਰ ਪੀਰ ਹਮ ਤਾਂ ਪਰੇ ਜਾਂ ਮੁਰਦਾਰ ਨ ਖਾਈ। ਅਨੇਕਾਂ ਮਲੀਨ ਬੁੱਧੀ ਦੇ ਮਾਲਕ ਇਸ ਤਰ੍ਹਾਂ ਦਾ ਹੱਕ ਖਾ ਕੇ ਮੁਰਦਾਰਾਂ ਖਾ ਜਾਂਦੇ ਹਨ। ਅਸੰਖ ਨਿੰਦਕ ਸਿਰ ਕਰੇ ਭਾਰ। ਅਸੰਖ ਬੇਅੰਤ ਇੱਥੇ ਜਿਹੜੇ ਨਿੰਦਕ ਲੋਕ ਨੇ, ਨਿੰਦਕ ਬਿਰਤੀ ਦੇ ਲੋਕ ਨੇ, ਉਹ ਨਿੰਦਿਆ ਕਰ ਕਰਕੇ ਆਪਣੇ ਸਿਰ ਦੇ ਉੱਤੇ ਦੋਸ਼ ਲੈ ਲੈਂਦੇ ਨੇ, ਭਾਰ ਲੈ ਲੈਂਦੇ ਨੇ। ਹੁਣ ਸਾਧ ਸੰਗਤ ਜੀ, ਉਹ ਦੇਖਣਾ ਪਵੇਗਾ ਵੀ ਨਿੰਦਿਆ ਕਾਸ ਨੂੰ ਕਿਹਾ ਜਾਂਦਾ ਹੈ। ਨਿੰਦਿਆ ਹੁੰਦਾ ਹੈ ਕਿਸੇ ਦੀ ਵੀ ਗੱਲ ਨੂੰ ਘਟਾ ਕੇ ਉਸ ਨੂੰ ਮਾੜਾ ਪੇਸ਼ ਕਰਨਾ।
ਉਸਤਤੀ ਹੁੰਦੀ ਹੈ ਕਿਸੇ ਬੰਦੇ ਨੂੰ ਵਧਾ ਕੇ ਉਸ ਨੂੰ ਚੰਗਾ ਪੇਸ਼ ਕਰ ਦੇਣਾ। ਇਹ ਦੋਨੇ ਹੀ ਵਿਵਰਜਿਤ ਨੇ, ਉਸਤਤ ਨਿੰਦਾ ਦੋ ਵਿਵਰਜਿਤ। ਨਾ ਤਾਂ ਕਿਸੇ ਦੀ ਘਟਾ ਕੇ ਗੱਲ ਕਰੋ ਤੇ ਨਾ ਵਧਾ ਕੇ ਗੱਲ ਕਰੋ। ਜਿਹੜੀ ਸੱਚੀ ਗੱਲ ਹੈ ਉਹ ਨਿੰਦਿਆ ਨਹੀਂ ਹੁੰਦੀ। ਹੁਣ ਆਹ ਪੌੜੀਆਂ ਦੇ ਵਿੱਚ ਕਿੰਨਾ ਕੁਝ ਲਿਖਿਆ ਵੀ ਇੱਥੇ ਇਹੋ ਜਿਹੇ ਲੋਕ ਨੇ, ਕੀ ਇਹ ਨਿੰਦਿਆ? ਨਹੀਂ, ਇਹ ਸੱਚ ਹੈ। ਸੱਚ ਕੀ ਬਾਣੀ ਜਿਹੜੀ ਹੈਗੀ ਹੈ ਤੁਰ ਕੀ ਬਾਣੀ ਹੈ, ਸੱਚ ਕੀ ਬਾਣੀ ਜਿਹੜੀ ਹੈਗੀ ਹੈ ਸਾਨੂੰ ਸੁਣਨੀ, ਸਰਵਣ ਕਰਨ ਦੇ ਲਈ ਸਾਡੇ ਕੋਲ ਜਿਗਰਾ ਚਾਹੀਦਾ ਹੈ। ਨਾਨਕ ਨੀਚ ਕਹੈ ਵਿਚਾਰ। ਇੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜੀ ਮੈਂ ਉੱਪਰ ਗੱਲਬਾਤ ਕੀਤੀ ਹੈ ਨਾ, ਇਹ ਨਿਮਾਣਾ ਨਾਨਕ ਕਹਿ ਰਿਹਾ ਹੈ, ਪਰ ਕਹਿੰਦੇ ਸਾਨੂੰ ਐਉਂ ਲੱਗਣ ਲੱਗ ਜਾਂਦਾ ਵੀ ਆਪਣੇ ਕੋਲ ਇਹ ਅਧਿਕਾਰ ਨਹੀਂ ਹੈ, ਪਰ ਫਿਰ ਵੀ ਸੱਚ ਵਾਸਤੇ, ਲੋਕਾਂ ਦੇ ਭਲੇ ਵਾਸਤੇ, ਸੱਚ ਬੋਲਣ ਵਾਸਤੇ ਇਹ ਗੱਲਾਂ ਲਿਖਣੀਆਂ ਪਈਆਂ, ਬੋਲਣਾ ਪਿਆ। ਤੇ ਨਿਮਾਣੇ ਨਾਨਕ ਨੂੰ ਇਹ ਕੁਝ ਕਹਿਣਾ ਪਿਆ, ਗਰੀਬ ਨਾਨਕ ਨੂੰ ਇਹ ਗੱਲਾਂ ਕਰਨੀਆਂ ਪਈਆਂ। ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਬਸ ਅਖੀਰ ਦੇ ਉੱਤੇ ਨਾਨਕ ਪਾਤਸ਼ਾਹ ਕਹਿੰਦੇ ਮੈਂ ਜਿਹੜੀ ਤੇਰੀ ਕੁਦਰਤ ਹੈ ਨਾ, ਇਸ ਦੇ ਉੱਤੋਂ ਇਸ ਦਾ ਅੰਤ ਪਾਉਣ ਦੇ ਲਈ ਜਾਂ ਇਸ ਨੂੰ ਦੇਖਣ ਦੇ ਲਈ ਇਹ ਕਿੰਨੀ ਸੋਹਣੀ ਬਣਾਈ ਹੈ, ਮੈਂ ਇਹਦੀ ਸਿਫਤ ਸਲਾਹ ਨਹੀਂ ਕਰ ਸਕਦਾ। ਇਸ ਤੋਂ ਬਲਿਹਾਰੇ ਜਾਣ ਲਈ ਇੱਕ ਵਾਰ ਵੀ ਮੇਰੇ ਕੋਲ ਕੋਈ ਤਾਕਤ ਨਹੀਂ ਹੈ। ਭਾਵ ਮੇਰੇ ਕੋਲ ਬਹੁਤ ਤੁੱਛ ਜਿਹੜਾ ਵਾਰਨੇ ਜਾਣ ਵਾਲਾ ਕੁਛ ਵੀ ਨਹੀਂ ਹੈ ਸਾਡੇ ਕੋਲ। ਬਸ ਇੰਨੀ ਗੱਲ ਜ਼ਰੂਰ ਅਸੀਂ ਆਪਣੇ ਹਿਰਦੇ ਦੇ ਵਿੱਚ ਵਸਾਈ ਹੈ ਤੇ ਆਪਣੇ ਸਿੱਖਾਂ ਨੂੰ, ਆਪਣੇ ਸੁਣਨ ਵਾਲਿਆਂ ਨੂੰ ਕਹਿੰਦੇ ਆ ਕਿ ਜੋ ਵੀ ਭਾਈ ਹੋ ਰਿਹਾ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਕੁਛ ਹੋ ਰਿਹਾ ਹੈ, ਬਾਰਿਸ਼ ਵੱਧ ਪੈਂਦੀ ਹੈ, ਕਾਲ ਪੈਂਦਾ, ਕੁਝ ਵੀ ਆਉਂਦਾ, ਸਾਡੇ ਮੌਤ ਹੁੰਦੀ ਹੈ, ਸਾਡੇ ਘਰੇ ਜਨਮ ਹੁੰਦਾ ਹੈ, ਇਹ ਉਸ ਦੀ ਰਜ਼ਾ ਨੂੰ ਮੰਨ ਕੇ ਪ੍ਰਵਾਨ ਕਰਨਾ ਸਭ ਤੋਂ ਵੱਡਾ ਧਰਮ ਹੋਣ ਦਾ ਇੱਕ ਸੂਚਕ ਹੈ। ਧਰਮੀ ਹੋਣ ਦਾ ਇੱਕ ਸਤਿਗੁਰੂ ਪਾਤਸ਼ਾਹ ਕਹਿੰਦੇ ਇੱਕ ਸ਼ਰਤ ਹੈ ਵੀ ਜਿਹੜੇ ਤੇਰੀ ਰਜ਼ਾ ਨੂੰ ਭਲੀ ਕਰਕੇ ਮੰਨਦੇ ਹੈ ਉਹ ਸਭ ਤੋਂ ਉੱਤਮ ਤੇ ਸ੍ਰੇਸ਼ਟ ਨੇ।
ਤੂੰ ਸਦਾ ਸਲਾਮਤ ਨਿਰੰਕਾਰ, ਹੇ ਆਕਾਰ ਤੋਂ ਰਹਿਤ ਪ੍ਰਮਾਤਮਾ ਵਾਹਿਗੁਰੂ, ਤੂੰ ਸਦਾ ਹੀ ਸਲਾਮਤ ਹੈ, ਤੇਰੀ ਕਦੇ ਵੀ ਹੋਂਦ ਜਿਹੜੀ ਉਹ ਖਤਮ ਹੋਣ ਵਾਲੀ ਨਹੀਂ ਹੈ। ਇਸ ਕਰਕੇ ਤੇਰੀ ਰਜ਼ਾ ਦੇ ਵਿੱਚ ਹੀ ਸਭ ਕੁਝ ਹੋ ਰਿਹਾ ਹੈ। ਜੋ ਕੁਝ ਹੋ ਰਿਹਾ ਹੈ ਉਸ ਨੂੰ ਅਸੀਂ ਭਲੀ ਕਰਕੇ, ਸੱਚ ਕਰਕੇ ਜਾਣੀਏ, ਭਾਣਾ ਮੰਨੀਏ, ਹੁਕਮ ਮੰਨੀਏ, ਤਾਂ ਹੀ ਜਿਹੜਾ ਸਾਡਾ ਜੀਵਨ ਹੈ ਉਹ ਸੁਖਦਾਈ ਹੋਵੇਗਾ, ਨਹੀਂ ਤਾਂ ਫਿਰ ਅਸੀਂ ਹੌਕਿਆਂ ਹਾਵਿਆਂ ਦੇ ਵਿੱਚ ਹੀ ਆਪਣੀ ਜ਼ਿੰਦਗੀ ਬਤੀਤ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।